ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੰਮੂ ਕਟੜਾ ਹਾਈਵੇ ਦੇ ਉੱਤੇ ਚੜ੍ਹ ਕੇ, ਜੋ ਕਿ ਆਪਣੀਆਂ ਜ਼ਮੀਨਾਂ ਕੋਲ ਦੀ ਲੰਘਦਾ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਜੀ ਪੰਜਾਬ ਦੇ ਹੜ੍ਹਾਂ ਬਾਰੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਪੰਜਾਬ ਅੱਜ ਬਹੁਤ ਮਾੜੇ ਦਿਨਾਂ ਵਿੱਚੋਂ ਗੁਜ਼ਰ ਰਿਹਾ ਹੈ। ਮੌਨਸੂਨ ਦੇ ਮੌਸਮ ਵਿੱਚ ਭਾਰੀ ਮੀਂਹ ਹੜ੍ਹਾਂ ਦਾ ਕਾਰਨ ਬਣ ਰਹੇ ਨੇ। ਨਦੀਆਂ ਵਿੱਚ ਪਾਣੀ ਵਧ ਰਿਹਾ ਹੈ। ਸਤਲੁਜ, ਰਾਵੀ ਪਾਣੀ ਦਾ ਲੈਵਲ ਵਧਣ ਕਾਰਨ ਹੜ੍ਹ ਆ ਰਹੇ ਨੇ। ਦਰਿਆਵਾਂ ਦੇ ਬੰਨ੍ਹ ਟੁੱਟ ਰਹੇ ਨੇ, ਜਿਹਦੇ ਕਾਰਨ ਬਹੁਤ ਨੁਕਸਾਨ ਹੋ ਰਿਹਾ, ਡੰਗਰ ਮਰ ਰਹੇ ਨੇ ਜੀ। ਲੱਖਾਂ ਕਿੱਲੇ ਝੋਨੇ ਦੇ, ਕਪਾਹਾਂ ਦੇ ਬਰਬਾਦ ਹੋ ਗਏ, ਫਸਲਾਂ ਬਰਬਾਦ ਹੋ ਗਈਆਂ, ਜਿਹਦੇ ਕਾਰਨ ਕਿਸਾਨਾਂ ਦੀ ਮਿਹਨਤ ਤੇ ਆਸਾਂ ਤੇ ਪਾਣੀ ਫਿਰ ਗਿਆ। ਹਜ਼ਾਰਾਂ ਘਰ ਡੁੱਬ ਗਏ, ਲੱਖਾਂ ਲੋਕ ਬੇਘਰ ਹੋ ਗਏ ਜੀ। ਆਵਾਜਾਈ ਨੂੰ ਨੁਕਸਾਨ ਬਹੁਤ ਹੋਇਆ ਹੈ। ਸੜਕਾਂ ਟੁੱਟ ਗਈਆਂ, ਪੁਲ ਟੁੱਟ ਗਏ, ਬਿਮਾਰੀ ਦਾ ਖਤਰਾ ਵੱਧ ਗਿਆ। ਖੜ੍ਹੇ ਪਾਣੀ 'ਚ ਮੱਛਰ ਪੈਦਾ ਹੋ ਰਹੇ ਨੇ, ਜਿਹਦੇ ਨਾਲ ਮਲੇਰੀਆ, ਡੇਂਗੂ ਵਰਗੀਆਂ ਬਿਮਾਰੀਆਂ ਫੈਲਣ ਦਾ ਡਰ ਹੈ। ਜਦੋਂ ਕਦੇ ਵੀ ਇਹੋ ਜਿਹੀ ਆਫਤ ਆਉਂਦੀ ਹੈ ਤਾਂ ਸਰਕਾਰ ਦੀ ਵੀ ਜ਼ਿੰਮੇਵਾਰੀ ਵੱਧ ਜਾਂਦੀ ਹੈ। ਸਰਕਾਰਾਂ ਨੂੰ ਵੀ ਲੋਕਾਂ ਵਾਸਤੇ ਡਾਕਟਰੀ ਟੀਮਾਂ, ਖਾਣ ਪੀਣ ਦਾ ਪ੍ਰਬੰਧ, ਪੀਣ ਵਾਲਾ ਸਾਫ਼ ਪਾਣੀ, ਹੜ੍ਹਾਂ ਦੀ ਲਪੇਟ ਵਿੱਚ ਆਏ ਲੋਕਾਂ ਦਾ ਸਹਾਰਾ ਬਣਨਾ ਚਾਹੀਦਾ ਹੈ ਤੇ ਉਹਨਾਂ ਨੂੰ ਮੁੜ ਬਹਾਲ ਕਰਨਾ ਚਾਹੀਦਾ ਹੈ। ਪਰ ਕਿਤੇ ਨਾ ਕਿਤੇ ਸਰਕਾਰਾਂ ਵੀ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀਆਂ ਨੇ। ਚੱਲ ਕੋਈ ਨਹੀਂ, ਪੰਜਾਬ ਨੂੰ ਅੱਜ ਤੱਕ ਨਾ ਤਾਂ ਕੋਈ ਖਤਮ ਕਰ ਸਕਦਾ ਕਿ ਨਾ ਕਰ ਸਕੂਗਾ, ਕਿਉਂਕਿ ਪੰਜਾਬ ਦੇ ਲੋਕ ਆਪ ਹੀ ਬਹੁਤ ਵੱਡੇ ਦਿਲ ਵਾਲੇ ਨੇ। ਮੁਸੀਬਤ ਪੈਣ ਤੇ ਮੋਢੇ ਨਾਲ ਮੋਢਾ ਲਾ ਕੇ ਖੜ੍ਹ ਜਾਂਦੇ ਨੇ। ਪੰਜਾਬ ਨੇ ਬਹੁਤ ਪੁੱਤ ਬਾਹਰ ਭੇਜੇ ਨੇ, ਆਪਣੇ ਪੰਜਾਬ ਦੇ ਬਹੁਤ ਪੁੱਤ ਬਾਹਰਲੇ ਦੇਸ਼ਾਂ ਵਿੱਚ ਬੈਠੇ ਨੇ, ਆਪੇ ਬਚਾ ਲੈਣਗੇ ਪੰਜਾਬ ਨੂੰ। ਮੇਰੀ NRI ਵੀਰਾਂ ਨੂੰ ਵੀ ਬੇਨਤੀ ਹੈ ਕਿ ਇਸ ਵਾਰ ਕਬੱਡੀ ਕੱਪਾਂ ਤੇ ਪੈਸਾ ਲਾਉਣ ਦੀ ਥਾਂ ਉਹਨਾਂ ਲੋਕਾਂ ਦੀ ਮਦਦ ਕਰੋ। ਇੱਕ ਇੱਕ ਪਿੰਡ ਵੰਡ ਲਓ ਭਰਾਵੋ। ਚਲੋ ਇੰਨਾ ਘਾਟਾ ਤਾਂ ਨਹੀਂ ਪੂਰਾ ਹੋ ਸਕਦਾ, ਪਰ ਦੁਬਾਰਾ ਪੈਰਾਂ ਤੇ ਖੜ੍ਹ ਸਕਣ। ਮਾਝੇ ਦੇ ਲੋਕ ਤਾਂ ਚਲੋ ਵੈਸੇ ਵੀ ਬਹੁਤ ਦਲੇਰ ਨੇ, ਵੱਡੇ ਦਿਲ ਵਾਲੇ ਨੇ। ਮੈਂ ਤਾਂ ਕਹਿਣਾ ਜੀ, ਆਪਸੀ ਝਗੜੇ ਮਿਟਾ ਕੇ ਇੱਕ ਦੂਜੇ ਦਾ ਸਹਾਰਾ ਬਣੋ। ਜਿਹਦੇ ਕੋਲ ਜੋ ਵੀ ਹੈ ਵੰਡੋ, ਇੱਕ ਰੋਟੀ, ਇੱਕ ਕੰਬਲ, ਇੱਕ ਦਵਾਈ ਦੀ ਗੋਲੀ ਵੀ ਕਿਸੇ ਦੀ ਜਾਨ ਬਚਾ ਸਕਦੀ ਹੈ। ਬਾਕੀ ਜਿਨ੍ਹਾਂ ਨਾਲ